ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਗੁਰਪ੍ਰੀਤ ਸਿੰਘ ਚੌਹਾਨ। ਮੈਂ ਹੁਣੇ-ਹੁਣੇ ਕੁਝ ਟਾਈਮ ਪਹਿਲਾਂ ਇੱਕ YouTube ਤੇ ਵੀਡੀਓ ਦੇਖੀ, ਜਿਹਦੇ ਵਿੱਚ ਬਾਈਆਂ ਨੇ ਗੱਲ ਕੀਤੀ ਹੈ ਵੀ ਜਿਹੜੇ Reverse Migration ਦੀ ਗੱਲ ਕਰਦੇ ਆ ਜਾਂ ਪੰਜਾਬ ਜਾਂਦੇ ਆ, ਉਹ ਝੂਠ ਦਾ ਪ੍ਰਚਾਰ ਕਰ ਰਹੇ ਆ, ਉਹ ਝੂਠਾਂ ਦੀ ਪੰਡ ਆ। ਉਹਨਾਂ ਨੇ ਕਨੇਡਾ ਬਾਰੇ ਜਿਹੜਾ ਹੈਗਾ ਹਮੇਸ਼ਾ ਗਲਤ ਟਿੱਪਣੀਆਂ ਕੀਤੀਆਂ, ਗੱਲਾਂ ਵਧਾ ਚੜ੍ਹਾ ਕੇ ਦੱਸੀਆਂ। ਉਹ ਸਿਰਫ ਪੰਜਾਬ ਆਪਦੇ ਨਿੱਜੀ ਕਾਰਨਾਂ ਕਰਕੇ ਮੁੜੇ ਆ। ਇਸ ਕਰਕੇ ਜਿਹੜੇ ਵੀ Reverse Migration ਵਾਲੇ ਬੰਦੇ ਆ, ਉਹ ਕਨੇਡਾ ਤੋਂ ਭੱਜ ਕੇ ਗਏ ਆ, ਉਹ ਭਗੌੜੇ ਆ, ਉਹ ਕੰਮ ਤੋਂ ਡਰਦੇ ਭੱਜੇ ਆ ਤੇ ਜਿਹੜਾ ਵੀ ਕੁਛ ਉਹਨਾਂ ਨੇ ਕਿਹਾ ਕਨੇਡਾ ਬਾਰੇ, ਜੋ ਵੀ ਬੋਲਿਆ, ਉਹ ਸੱਚਾਈ ਨਹੀਂ ਆ। ਹੁਣ ਸਭ ਤੋਂ ਪਹਿਲਾਂ ਮੇਰਾ ਜਿਹੜੇ ਬਾਈਆਂ ਨੇ ਇਹ ਵੀਡੀਓ ਬਣਾਈ ਆ ਵੀ ਕਨੇਡਾ ਤਾਂ ਬਹੁਤ ਵਧੀਆ ਜੀ, ਬਹੁਤ ਵਧੀਆ ਇੱਥੇ ਸਿਸਟਮ ਹੈ, ਜਿਹੜੇ Reverse Migration ਵਾਲੇ ਬੰਦੇ ਆ ਉਹ ਝੂਠ ਬੋਲ ਰਹੇ ਆ, ਉਹਨਾਂ ਦੀਆਂ ਗੱਲਾਂ 'ਚ ਕੋਈ ਸੱਚਾਈ ਨਹੀਂ। ਹੁਣ ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਹਾਂ ਵੀ ਜਿਹੜਾ ਬੰਦਾ ਪੰਜਾਬ ਤੋਂ ਗਿਆ ਕਨੇਡਾ, ਅਮਰੀਕਾ ਜਾਂ ਕਿਸੇ ਵੀ country 'ਚ ਉਹ ਰਹਿੰਦਾ, 14-15 ਸਾਲ ਰਹਿੰਦਾ, ਪੈਸੇ ਕਮਾਉਂਦਾ, ਜਦੋਂ ਉਹਨੂੰ ਲੱਗਦਾ ਵੀ ਮੈਂ ਹੁਣ ਆਪਦਾ ਸੋਹਣਾ ਭਵਿੱਖ ਆਪਦੀ ਮਾਤ ਭੂਮੀ ਜਾ ਕੇ ਬਣਾ ਸਕਦਾ ਜਾਂ ਮੈਂ ਆਪਦੇ ਬੱਚਿਆਂ ਦੀ ਪਰਵਰਿਸ਼ ਆਪਦੇ ਮਾਤ ਭੂਮੀ ਜਾ ਕੇ ਕਰੂੰਗਾ, ਜੇ ਉਹ ਬੰਦਾ ਆਪਦੀ ਮਾਤ ਭੂਮੀ ਨੂੰ ਮੁੜਦਾ ਤਾਂ ਉਹ ਆਪਾਂ ਉਹਨਾਂ ਨੂੰ ਭਗੌੜੇ ਨਹੀਂ ਕਹਿ ਸਕਦੇਗੇ। ਭਗੌੜੇ ਬੰਦੇ ਉਹ ਹੁੰਦੇ ਆ ਜਿਹੜੇ ਆਪਦੀ ਮਾਤ ਭੂਮੀ ਨੂੰ ਛੱਡ ਕੇ ਭੱਜਦੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ, ਅਸੀਂ ਫਲਾਨੇ ਥਾਂ ਤੇ ਜਾ ਕੇ ਫੰਨੂ ਪੱਟਾਂਗੇ, ਉਹ ਭਗੌੜੇ ਆ। ਜਿਹੜੇ ਆਪਦੀ ਮਾਤ ਭੂਮੀ ਨੂੰ ਮੁੜਦੇ ਆ, ਉਹਨਾਂ ਨੂੰ ਭਗੌੜੇ ਨਹੀਂ ਕਿਹਾ ਜਾ ਸਕਦਾ। ਦੂਜੀ ਗੱਲ, ਉਸ ਵੀਡੀਓ ਦੇ ਵਿੱਚ ਹੁਣ ਮੈਂ ਨਾ ਤਾਂ ਉਹ ਚੈਨਲ ਦਾ ਨਾਂ ਲੈਣਾ ਤੇ ਨਾ ਹੀ ਉਹ ਬੰਦਿਆਂ ਦੇ ਨਾਂ ਲੈਣੇ ਆ ਵੀ ਜਿਨ੍ਹਾਂ ਨੇ ਵੀਡੀਓ ਬਣਾਈ ਆ ਕਨੇਡਾ ਦੇ ਫੇਵਰ 'ਚ, ਕਨੇਡਾ ਦੇ ਭਗਤ ਕਹਿ ਲਓ ਜਿਹੜੇ। ਹੁਣ ਉਹ ਕਹਿੰਦੇ ਵੀ ਉਹਨਾਂ ਨੇ ਝੂਠ ਦਾ ਪ੍ਰਚਾਰ ਕੀਤਾ। ਜਿਹੜੇ ਬੰਦੇ, ਜਿੰਨੇ ਕੁ ਮੇਰੀ ਨੌਲੇਜ ਦੇ ਵਿੱਚ ਬੰਦੇ ਹੈਗੇ ਆ, ਜਿਹੜੇ ਵੀ ਤੁਸੀਂ ਗੁਰਦੁਆਰੇ ਕਹੋ, ਜਿਹੜੇ ਵੀ ਮੰਦਿਰ ਕਹੋ, ਮੈਂ ਉੱਥੇ ਜਾ ਕੇ ਉਹਨਾਂ ਦੀ ਸਹੁੰ ਖਵਾ ਦਿੰਦਾ ਵੀ ਜੋ ਕੁਛ ਉਹਨਾਂ ਨੇ ਕਨੇਡਾ ਬਾਰੇ ਦੱਸਿਆ ਜਾਂ ਕਿਸੇ ਮੁਲਕ ਬਾਰੇ ਦੱਸਿਆ ਉਹ ਝੂਠ ਹੈ, ਤਾਂ ਮੈਂ ਉਹਨਾਂ ਦੀ ਸਹੁੰ ਜਿਹੜੀ ਹੈਗੀ, ਜੇ ਝੂਠ ਹੋਵੇ ਤਾਂ ਮੈਂ ਸਹੁੰ ਪਵਾ ਸਕਦਾ। ਜੇ ਤੁਸੀਂ ਕਨੇਡਾ ਦੇ ਸਿਸਟਮ ਨੂੰ ਠੀਕ ਕਹਿੰਦੇ ਹੋ, ਠੀਕ ਹੈ, ਤਾਂ ਤੁਸੀਂ ਇਹ ਸਹੁੰ ਪਾਓਗੇ ਵੀ ਜੋ ਕੁਛ ਤੁਸੀਂ ਕਨੇਡਾ ਦੇ ਫੇਵਰ 'ਚ ਬੋਲਿਆ ਵੀ ਵਾਕਿਆ ਉਹ ਗੱਲਾਂ ਸਹੀ ਹੈ। ਹੁਣ ਅੱਗੇ ਉਹ ਗੱਲਾਂ ਕਰਦੇ ਸੀਗੇ ਬਾਈ, ਹਨਾ, ਉਹ ਮੇਰੀ ਇਹ ਵੀਡੀਓ ਸਮਝ ਲਓ ਉਸ ਬਾਈਆਂ ਨੂੰ ਜਵਾਬ ਹੈ। ਉਹ ਵੀ ਆਪਣੇ ਭਰਾ ਹਨਾ, ਪੰਜਾਬੀ ਆ। ਕੋਈ ਆਪਾਂ ਤਰਕ ਦੇ ਆਧਾਰ ਤੇ ਗੱਲ ਕਰਾਂਗੇ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਆਪਾਂ ਸਿਰਫ ਤਰਕ ਦੇ ਆਧਾਰ ਤੇ। ਉਹਨਾਂ ਨੇ ਆਪਦਾ ਤਰਕ ਦਿੱਤਾ, ਮੈਂ ਆਪਦਾ ਤਰਕ ਦੇਣਾ ਚਾਹੁੰਦਾ।
ਹੁਣ ਉਹ ਬਾਈ ਕਹਿੰਦੇ ਆ ਵੀ ਜਿਹੜੇ ਕਨੇਡਾ ਦੇ ਵਿੱਚ ਜਵਾਕ ਆ, ਉਹ ਗੁਰਦੁਆਰੇ ਜਾਂਦੇ ਆ, ਪੰਜਾਬੀ ਸਿੱਖਦੇ ਆ, ਠੀਕ ਹੈ, ਤੇ ਬੱਚਿਆਂ ਨੂੰ ਉੱਥੇ ਗੁਰਦੁਆਰੇ ਜਾਂ ਪੰਜਾਬੀ ਸਕੂਲਾਂ 'ਚ ਪੜ੍ਹਾਉਣਾ ਚਾਹੀਦਾ। ਹੁਣ ਤੁਸੀਂ ਮੈਨੂੰ ਇਹ ਹੀ ਦੱਸ ਦਿਓ ਵੀ ਜਿਹੜਾ ਉਹਨਾਂ ਨੂੰ ਪੰਜਾਬੀ ਪੜ੍ਹਾਈ ਜਾਂਦੀ ਆ ਜਾਂ ਪੰਜਾਬੀ ਸਿਖਾਈ ਜਾਂਦੀ ਆ, ਉਹਦਾ ਸਿਲੇਬਸ ਦਾ ਦਾਇਰਾ ਕਿੰਨਾ ਕੁ ਹੈ? ਤੁਸੀਂ ਮੈਨੂੰ ਮੇਰੀ ਈਮੇਲ ਆਈਡੀ chauhangurpreet@yahoo.co.in ਤੇ ਤੁਸੀਂ ਉਹ ਸਿਲੇਬਸ ਇੱਕ ਵਾਰੀ ਜ਼ਰੂਰ ਭੇਜਿਓ ਜੇ, ਮੈਂ ਦੇਖਣਾ ਚਾਹੁੰਦਾ ਕਿ ਉਹਨਾਂ ਨੂੰ ਕਿੰਨਾ ਕੁ ਪੰਜਾਬ ਬਾਰੇ ਪੜ੍ਹਾਇਆ ਜਾਂਦਾ ਹੈਗਾ। ਕੀ ਉਹਨਾਂ ਨੂੰ ਦੱਸਿਆ ਜਾਂਦਾ ਗਦਰੀ ਬਾਬੇ ਕੌਣ ਸੀ? ਕੀ ਉਹਨਾਂ ਨੂੰ ਦੱਸਿਆ ਜਾਂਦਾ ਵੀ ਜਦੋਂ ਧਾੜਵੀ ਮੁਗਲਾਂ ਨੇ ਹਮਲਾ ਕੀਤਾ, ਇੰਡੀਆ ਤੇ ਹਮਲਾ ਕੀਤਾ, ਪੰਜਾਬ ਵਿੱਚ ਦੀ ਲੰਘੇ ਤਾਂ ਕਿੰਨਾ ਬੰਦਿਆਂ ਨੇ ਉੱਥੇ ਖੂਨ ਡੋਲ੍ਹਿਆ, ਕਿੰਨਾ ਬੰਦਿਆਂ ਨੇ ਲੜਾਈਆਂ ਲੜੀਆਂ, ਸਾਡੇ ਗੁਰੂ ਸਾਹਿਬਾਨਾਂ ਦੀ ਕੀ ਦੇਣ ਆ ਸਾਡੇ ਪੰਜਾਬ ਨੂੰ, ਠੀਕ ਹੈ, ਕਿਹੜੇ ਗੁਰੂ ਨੇ ਕੀ ਸ਼ਹਾਦਤ ਕੀਤੀ ਆ, ਠੀਕ ਹੈ ਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਉਂ ਸੀ, ਬੰਦਾ ਬਹਾਦਰ ਕੌਣ ਸੀ, ਹਰੀ ਸਿੰਘ ਨਲੂਆ ਕੌਣ ਸੀ, ਗਦਰੀ ਬਾਬੇ ਕੌਣ ਸੀ, ਕਰਤਾਰ ਸਿੰਘ ਸਰਾਭਾ ਕੌਣ ਸੀ, ਭਗਤ ਸਿੰਘ ਕੌਣ ਸੀ, ਊਧਮ ਸਿੰਘ ਕੌਣ ਸੀਗਾ, ਠੀਕ ਹੈ, ਕਾਲੇ ਪਾਣੀ ਦੀ ਸਜ਼ਾ ਕੀ ਸੀ, ਕਿਹੜੇ ਬੰਦਿਆਂ ਨੇ ਕਾਲੇ ਪਾਣੀ ਦੀ ਸਜ਼ਾ ਕੱਟੀ, ਠੀਕ ਹੈ। ਇਹ ਜੇ ਉਹਨਾਂ ਦੇ ਇਹ ਸਿਲੇਬਸ 'ਚ ਇਹ ਚੀਜ਼ਾਂ ਹੈਗੀਆਂ ਤਾਂ ਇੱਕ ਵਾਰੀ ਮੈਨੂੰ ਜ਼ਰੂਰ ਉਹ ਸਿਲੇਬਸ ਸੈਂਡ ਕਰਿਓ ਜੇ, ਮੈਂ ਦੇਖਣਾ ਚਾਹੁੰਦਾ ਵੀ ਕੀ ਜਿਹੜਾ ਹੈਗਾ ਪੰਜਾਬੀ ਕਿਸ ਲੈਵਲ ਤੱਕ ਆਪਣੇ ਪੰਜਾਬੀਆਂ ਦੇ ਜਵਾਕਾਂ ਨੂੰ ਪੜ੍ਹਾਈ ਜਾਂਦੀ, ਜ਼ਰੂਰ ਸ਼ੇਅਰ ਕਰਿਓ ਜੀ। ਹੁਣ ਅੱਗੇ ਉਹ ਗੱਲ ਕਰਦੇ ਸੀਗੇ ਕਿ ਡਰੱਗ ਹੈ ਨਹੀਂ ਜੀ ਕਨੇਡਾ ਦੇ ਵਿੱਚ, ਬਿਲਕੁਲ ਡਰੱਗ ਹੈ ਨਹੀਂ, ਇਹ ਸਿਰਫ ਝੂਠ ਦਾ ਪ੍ਰਚਾਰ ਕੀਤਾ ਜਾ ਰਿਹਾ ਵੀ ਉੱਥੇ ਤਾਂ ਜੀ ਡਰੱਗ ਲੀਗਲ ਹੋ ਗਿਆ, ਉੱਥੇ ਤਾਂ ਡਰੱਗ ਵਾਧੂ ਆ, ਕਨੇਡਾ ਦੇ ਵਿੱਚ ਕਹਿੰਦਾ ਬਿਲਕੁਲ ਵੀ ਡਰੱਗ ਹੈ ਨਹੀਂ। ਹੁਣ ਮੈਨੂੰ ਤੁਸੀਂ ਦੱਸੋ, ਬਰੈਂਪਟਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਚੈਨਲਾਂ ਨੇ ਇਹ ਨਿਊਜ਼ ਦਿਖਾਤੀ ਆ ਵੀ 300 ਜਿਹੜਾ ਹੈਗਾ ਪੰਜਾਬੀ ਟੈਂਟਾਂ ਦੇ ਵਿੱਚ ਰਹਿ ਰਿਹਾ, ਜਿਨ੍ਹਾਂ ਦੇ ਵਿੱਚ ਕੁੜੀਆਂ ਵੀ ਰਹਿ ਰਹੀਆਂ, ਤੇ ਉਹ ਸਿਰਫ ਸਰ ਡਰੱਗੀ ਹੈ, ਠੀਕ ਹੈ। ਜਿਹੜੇ ਬੰਦੇ ਵੱਡੇ ਡਰੱਗ ਦਾ ਕੰਮ ਕਰਦੇ ਵੱਡੇ ਲੈਵਲ ਤੇ, ਉਹ ਉਹਨਾਂ ਨੂੰ ਥੋੜਾ ਬਹੁਤਾ ਡਰੱਗ ਦਾ ਲਾਲਚ ਦੇ ਕੇ ਉਹਨਾਂ ਤੋਂ ਪੁੱਠੇ ਸਿੱਧੇ ਕੰਮ ਕਰਵਾਉਂਦੇ ਆ, ਠੀਕ ਹੈ। ਬਹੁਤ ਸਾਰੇ ਆਪਣੇ ਪੰਜਾਬੀ ਮੁੰਡਿਆਂ ਦੇ ਚੈਨਲਾਂ ਤੇ ਵੀ ਉਹਨਾਂ ਦੇ ਜਿਹੜੇ ਹੈਗੇ ਆ ਉਹਨਾਂ ਦੀ ਵੀਡੀਓ, ਉੱਥੋਂ ਉਹਨਾਂ ਦੀ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਆ, ਕਿਵੇਂ ਰਹਿੰਦੇ ਆ, ਕੀ ਸਾਰਾ ਕੁਝ ਦਿਖਾਇਆ। ਜੇ ਇਹ ਗੱਲ ਝੂਠ ਆ ਤਾਂ ਤੁਸੀਂ ਜ਼ਰੂਰ ਦੱਸੋ ਵੀ ਜੋ ਮੈਂ ਗੱਲ ਕਹਿ ਰਿਹਾ ਇਹ ਬਰੈਂਪਟਨ ਦੇ ਵਿੱਚ 300 ਪੰਜਾਬੀ ਜਿਹੜੇ ਟੈਂਟਾਂ ਦੇ ਵਿੱਚ ਨਸ਼ੇੜੀ ਰਹਿ ਰਹੇ ਆ, ਮੇਰੀ ਗੱਲ ਗਲਤ ਆ ਤਾਂ ਜ਼ਰੂਰ ਤੁਸੀਂ ਵੀਡੀਓ ਬਣਾ ਕੇ ਮੈਨੂੰ ਝੂਠਾ ਸਾਬਤ ਕਰਿਓ ਜੇ ਵੀ ਜੋ ਕੁਛ ਗੈਵੀ ਨੇ ਕਿਹਾ ਆਪਦੀ ਵੀਡੀਓ ਦੇ ਵਿੱਚ ਉਹ ਬਿਲਕੁਲ ਵੀ ਸੱਚਾਈ ਨਹੀਂ ਆ, ਉੱਥੇ ਕੋਈ ਟੈਂਟ ਨਹੀਂ ਲੱਗਿਆ, ਉੱਥੇ ਕੋਈ ਨਸ਼ੇੜੀ ਨਹੀਂ ਰਹਿੰਦੇ। ਤੇ ਮੈਨੂੰ ਇਹ ਵੀ ਦੱਸਿਓ ਜੇ ਵੀ ਜਿਹੜੇ ਨਸ਼ੇੜੀ ਆ, ਜਿਹੜੇ ਟੀਨ ਏਜ ਦੇ ਵਿੱਚ ਜਿਹੜਾ ਓਵਰਡੋਜ਼ ਹੋ ਕੇ ਜਿਹੜੇ ਹੈਗੇ ਆ ਕਨੇਡਾ 'ਚ ਜਿਹੜਾ ਡੈਥ ਰੇਟਸ ਕੀ ਆ, ਮੈਨੂੰ ਜ਼ਰੂਰ ਸਰਕਾਰੀ ਅੰਕੜਿਆਂ ਦੇ ਮੁਤਾਬਕ, ਕਨੇਡਾ ਗਵਰਨਮੈਂਟ ਦੇ ਅੰਕੜਿਆਂ ਦੇ ਮੁਤਾਬਕ ਸਕਰੀਨਸ਼ਾਟ ਕਰਕੇ ਸ਼ੇਅਰ ਕਰਿਓ ਜੇ ਵੀ ਉੱਥੇ ਡੈਥ ਰੇਟ ਕੀ ਆ ਤੇ ਪੰਜਾਬ 'ਚ ਕੀ ਆ, ਫਿਰ ਆਪਾਂ ਕੰਪੈਰੀਜ਼ਨ ਕਰਾਂਗੇ। ਦੂਜੀ ਗੱਲ ਹੈ, ਪੰਜਾਬ ਨੂੰ ਕਨੇਡਾ ਨਾਲ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾਗਾ, ਠੀਕ ਹੈ। ਸਾਡੀ ਧਰਤੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਹੈ, ਠੀਕ ਹੈ। ਅਸੀਂ ਇਸ ਧਰਤੀ ਦੇ ਜਿਹੜੇ ਹੈਗੇ ਆ ਰਹਿ ਕੇ ਮਾਣ ਮਹਿਸੂਸ ਕਰਦੇ ਆ, ਠੀਕ ਹੈ। ਸਾਨੂੰ ਇਸ ਧਰਤੀ ਨੇ ਜਨਮ ਦਿੱਤਾ ਸੀ, ਇਸ ਧਰਤੀ ਨੂੰ ਨਾ ਤਾਂ ਮਾੜਾ ਕਹਿ ਸਕਦੇ ਆ, ਨਾ ਮਾੜਾ ਸੁਣ ਸਕਦੇ ਆ, ਠੀਕ ਹੈ। ਇਹ ਸਾਡੀ ਮਾਤ ਭੂਮੀ ਹੈ ਜਿੱਥੇ ਅਸੀਂ ਜਨਮੇ ਆ, ਅਸੀਂ ਜਨਮ ਲਿਆ, ਅਸੀਂ ਇੱਥੇ ਵਧੇ ਫੁੱਲੇ ਆ। ਸਾਡਾ ਭਾਈਚਾਰਾ, ਸਾਡੀ ਇੱਥੇ ਵਿਲੱਖਣ ਜਿਹੜੀ ਹੈਗੀ ਆ, ਸਾਡੀ ਇੱਥੇ ਦਿੱਖ ਆ ਦੁਨੀਆ ਦੇ ਵਿੱਚ। ਤੇ ਅੱਗੇ ਆਪਾਂ ਗੱਲ ਕਰਦੇ ਆ ਵੀ ਮੈਡੀਕਲ ਫੈਸਿਲਿਟੀ ਦੀ। ਕਹਿੰਦੇ ਸੀ ਵੀ ਮੈਡੀਕਲ ਫੈਸਿਲਿਟੀ ਕਨੇਡਾ ਦੀ ਵਧੀਆ। ਤੁਸੀਂ ਮੈਨੂੰ ਹੁਣ ਇਹ ਦੱਸੋ ਵੀ ਬਹੁਤ 17,000 ਬੰਦਾ ਜਿਹੜਾ 2023 ਦੇ ਵਿੱਚ ਇਲਾਜ ਤੋਂ ਵਾਂਝਾ ਰਹਿ ਗਿਆ, ਉਹ ਇਲਾਜ ਹੋਣੋਂ ਉਹਨਾਂ ਦੀ ਡੈਥ ਹੋ ਗਈ। ਇਹ ਸਰਕਾਰੀ ਅੰਕੜੇ ਆ ਕਨੇਡਾ ਦੇ, ਕਹਿੰਦੇ ਆ, ਗੂਗਲ ਕਰਕੇ ਬੇਸ਼ੱਕ ਤੁਸੀਂ ਦੇਖ ਲਓ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ? ਥੋੜੇ ਮਹੀਨਿਆਂ ਦੀ ਗੱਲ ਹੈ, ਲੇਡੀਜ਼ ਨੂੰ ਬੱਚਾ ਹੋਣ ਵਾਲਾ ਸੀ, ਕਨੇਡਾ ਦੇ ਵਿੱਚ ਹਸਪੀਟਲ ਗਈ, ਉਹਨੂੰ ਟਰੀਟ ਨਹੀਂ ਕੀਤਾ ਗਿਆ ਤੇ ਮੌਕੇ ਤੇ ਉਹਨੇ ਵਿਚਾਰੀ ਨੇ ਹਸਪੀਟਲ ਦੀਆਂ ਜਿਹੜੀਆਂ ਪੌੜੀਆਂ ਤੇ ਬੱਚੇ ਨੂੰ ਜਨਮ ਦਿੱਤਾ। ਇਹ ਦੱਸੋ, ਇਹ ਘਟਨਾ ਗਲਤ ਹੈ ਕਿ ਸਹੀ ਹੈ? ਇਹ ਜ਼ਰੂਰ ਦੱਸਿਓ ਜੀ। ਇਸ ਕਰਕੇ ਇਹ ਸਾਰੀ ਦੁਨੀਆ ਨੂੰ ਪਤਾ ਹੈ, ਇਹ ਜਿਹੜੇ ਕਨੇਡਾ ਦੇ ਵਿੱਚ ਲੋਕ ਰਹਿ ਰਹੇ ਆ ਉਹਨਾਂ ਨੂੰ ਵੀ ਪਤਾ ਵੀ ਸਾਡੇ ਜਿਹੜਾ ਹੈਲਥ ਸਿਸਟਮ ਆ ਕਿੱਥੇ ਖੜਾ ਹੈਗਾ, ਕਿੰਨੀ ਕੁ ਉੱਥੇ ਲੋਕਾਂ ਦੀ ਕੇਅਰ ਕੀਤੀ ਜਾਂਦੀ, ਕਿੰਨਾ ਕੁ ਉੱਥੇ ਐਮਰਜੈਂਸੀ 'ਚ ਹੱਥ ਪਾਇਆ ਜਾਂਦਾ, ਇਹ ਜੱਗ ਜ਼ਾਹਰ ਹੈ। ਜੇ ਤੁਸੀਂ ਕਨੇਡਾ ਦੇ ਮੈਡੀਕਲ ਨੂੰ ਕਹਿੰਦੇ ਹੋ ਵੀ ਬੈਸਟ ਆ, ਵਧੀਆ, ਤਾਂ ਤੁਸੀਂ ਤਰਕ ਦੇ ਆਧਾਰ ਤੇ, ਐਵੀਡੈਂਸ ਤੇ ਬੇਸ ਤੇ ਜ਼ਰੂਰ ਇੱਕ ਵੀਡੀਓ ਬਣਾ ਕੇ ਸਾਂਝੀ ਕਰਿਓ ਜੇ। ਤੇ ਅਸੀਂ ਜੇ ਸਾਡੀ ਗੱਲ 'ਚ ਝੂਠ ਹੋਇਆ, ਤੁਹਾਡੀ ਗੱਲ 'ਚ ਸੱਚਾਈ ਹੋਇਆ, ਤਾਂ ਅਸੀਂ ਤੁਹਾਡੀ ਵੀਡੀਓ ਨੂੰ ਐਪਰੀਸ਼ੀਏਟ ਕਰਾਂਗੇ, ਠੀਕ ਹੈ। ਅੱਗੇ ਹੁਣ ਜਿਹੜੇ ਬਾਈਆਂ ਨੇ ਵੀਡੀਓ ਬਣਾਈ ਆ ਹਨਾ, ਕਨੇਡਾ ਭਗਤ ਆ ਜਿਹੜੇ ਪੰਜਾਬ ਤੋਂ ਜਾ ਕੇ ਪੰਜਾਬ ਨੂੰ ਨਿੰਦ ਰਹੇ ਆ ਵੀ ਪੰਜਾਬ ਤਾਂ ਐਂ ਆ ਜੀ, ਉੱਥੇ ਫਲਾਨਾ, ਉੱਥੇ ਆਬੋ ਹਵਾ ਨਹੀਂ ਠੀਕ, ਉੱਥੇ ਪਾਣੀ ਨਹੀਂ ਠੀਕ, ਉੱਥੇ ਤਾਂ ਜੀ। ਹੁਣ ਪਹਿਲਾਂ ਕੀ ਸੀਗਾ, ਜਦੋਂ ਪੰਜਾਬੀ ਬਹੁਤਾਤ ਦੇ ਵਿੱਚ ਕਨੇਡਾ ਵਰਗੇ ਮੁਲਕਾਂ 'ਚ ਨਹੀਂ ਗਏ ਸੀ, ਇੱਕ ਭੇਦ ਸੀ, ਇੱਕ ਭੇਦ ਬਣਿਆ ਹੋਇਆ ਸੀਗਾ। ਤੁਸੀਂ ਕਦੇ ਦੱਸਿਆ ਵੀ ਅਸੀਂ ਹਫਤਾ ਹਫਤਾ 10-10 ਦਿਨ ਕਨੇਡਾ ਦੇ ਵਿੱਚ ਨਹਾਉਂਦੇ ਨਹੀਂ? ਤੁਸੀਂ ਦੱਸਿਆ ਕਦੇ ਵੀ ਅਸੀਂ ਉੱਥੇ ਬੇਹੀਆਂ ਰੋਟੀਆਂ ਖਾਂਦੇ ਹਾਂ? ਤੁਸੀਂ ਦੱਸਿਆ ਕਿਤੇ ਅਸੀਂ ਇੱਕੋ ਕੱਪੜੇ ਹਫਤਾ ਪਾ ਕੇ ਕੰਮ ਕਰਦੇ ਹਾਂ? ਤੁਸੀਂ ਦੱਸਿਆ ਕਿਤੇ ਉੱਥੇ ਵੀ ਗੰਦਗੀ ਹੈਗੀ ਆ? ਤੁਸੀਂ ਕਦੇ ਦੱਸਿਆ ਵੀ ਉੱਥੇ ਵੀ ਮੱਛਰ ਹੈਗੇ ਆ? ਤੁਸੀਂ ਕਦੇ ਦੱਸਿਆ ਕਿਸੇ ਨੂੰ ਵੀ ਉੱਥੇ ਵੀ ਮੱਖੀਆਂ ਹੈਗੀਆਂ? ਤੁਸੀਂ ਆ ਕੇ ਪੰਜਾਬ ਇਹ ਕਹਿੰਦੇ ਹੋ ਉੱਥੇ ਤਾਂ ਜੀ ਮੱਖੀਆਂ ਨਹੀਂ, ਉੱਥੇ ਤਾਂ ਮੱਛਰ ਨਹੀਂ ਹੈਗਾ, ਉੱਥੇ ਤਾਂ ਜੀ ਇੰਨੀ ਸਾਫ਼ ਸਫਾਈ ਆ, ਉੱਥੇ ਤਾਂ ਜੀ ਉਹ ਜੀ। ਤੁਸੀਂ ਦੱਸਿਆ ਕਿਸੇ ਵੀ ਅਸੀਂ ਜਿਹੜਾ ਸੀਵਰੇਜ ਟਰੀਟਡ ਪਾਣੀ ਪੀਂਦੇ ਆ ਕਨੇਡਾ ਦੇ ਵਿੱਚ? ਤੁਸੀਂ ਕਦੇ ਇਹ ਦੱਸਿਆ ਵੀ ਮਾਈਨਰ ਪ੍ਰੈਗਨੈਂਸੀ ਕਨੇਡਾ ਦੇ ਵਿੱਚ ਸਭ ਨਾਲੋਂ ਵੱਧ ਆ?
ਤੁਸੀਂ ਇਹ ਦੱਸਿਆ ਵੀ ਜਿਹੜੇ ਖਬਰਾਂ ਫੈਲਾਈਆਂ ਜਾ ਰਹੀਆਂ ਵੀ ਹਾਰਟ ਅਟੈਕ ਨਾਲ ਜਿਹੜੀ ਨੌਜਵਾਨਾਂ ਦੀ ਡੈਥ ਹੋ ਗਈ, ਉਹ ਓਵਰਡੋਜ਼ ਕਰਕੇ ਹੋ ਰਹੀ, ਤੁਸੀਂ ਇਹ ਗੱਲਾਂ ਦੱਸੀਆਂ? ਤੁਸੀਂ ਹਮੇਸ਼ਾ ਹੀ ਜਿਹੜਾ ਹੈਗਾ ਵਧਾ ਚੜ੍ਹਾ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਗੱਲਾਂ ਦੱਸੀਆਂ ਕਿ ਜੀ ਉੱਥੇ ਤਾਂ ਜੀ ਬਹੁਤ ਹਵਾ ਪਾਣੀ ਇੰਨਾ ਸਾਫ਼ ਆ ਜੀ, ਮੈਂ ਤਾਂ ਇੱਥੇ ਪੰਜਾਬ 'ਚ ਪਾਣੀ ਬਸਲੇਰੀ ਦਾ ਹੀ ਪੀਊਂਗਾ ਜੀ, ਮੈਂ ਤਾਂ ਦੂਜਾ ਪੀ ਨਹੀਂ ਸਕਦਾ ਗਾ, ਮੇਰੇ ਹਜਮ ਨਹੀਂ ਹੋ ਸਕਦਾ ਗਾ। ਭੋਲੇ ਭਾਲੇ ਲੋਕ ਜਿਹੜੇ ਤੁਹਾਡੀਆਂ ਗੱਲਾਂ ਦੇ ਵਿੱਚ ਆ ਗਏ, ਉਹਨਾਂ ਨੇ ਕਿਹਾ ਵੀ ਵਾਹ ਵੀ ਵਾਹ, ਇੰਨੇ ਸੋਹਣੇ ਕੱਪੜੇ ਪਾਏ, ਇੰਨੇ ਬੂਟ ਵਧੀਆ ਪਾਏ ਯਾਰ, ਉੱਥੇ ਤਾਂ ਮੈਲੇ ਹੁੰਦੇ ਨਹੀਂ ਹੋਣੇ, ਉੱਥੇ ਤਾਂ ਕੱਪੜੇ ਮੈਲੇ ਹੁੰਦੇ ਨਹੀਂ, ਉੱਥੇ ਤਾਂ ਕਿਆ ਬਾਤਾਂ ਹੀ ਆ, ਉੱਥੇ ਤਾਂ ਆਹ ਸਿਸਟਮ ਹੈ ਜੀ। ਤੇ ਉਹਨਾਂ ਨੂੰ ਇੱਥੋਂ ਕੁ ਮੋਰਲ ਜਿਹੜਾ ਹੈਗਾ ਉਹਨਾਂ ਦੇ ਦਿਮਾਗ 'ਚ ਇਹ ਗੱਲਾਂ ਵਾੜਤੀਆਂ ਵੀ ਸਵਰਗ ਤਾਂ ਸਿਰਫ ਕਨੇਡਾ ਅਮਰੀਕਾ ਵਰਗੇ ਮੁਲਕਾਂ 'ਚ ਹੀ ਹੈ, ਪੰਜਾਬ ਤਾਂ ਸਵਰਗ ਹੈ ਨਹੀਂ। ਉਹਦਾ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਿਆ, ਆਪਦੀਆਂ ਜ਼ਮੀਨਾਂ ਵੇਚਣੀਆਂ ਪਈਆਂ। ਪਲੱਸ 2 ਵਾਲੇ ਜਵਾਕ ਅੱਗੇ ਪੜ੍ਹ ਕੇ ਨਹੀਂ ਰਾਜੀ, ਉਹਨਾਂ ਦੇ ਹਮੇਸ਼ਾ ਦਿਮਾਗ 'ਚ ਇਹ ਗੱਲ ਵੜੀ ਵੀ ਆ ਵੀ ਅਸੀਂ ਤਾਂ ਕਨੇਡਾ ਜਾਣਾ, ਅਸੀਂ ਤਾਂ ਅਮਰੀਕਾ ਜਾਣਾ, ਅਸੀਂ ਤਾਂ ਆਸਟ੍ਰੇਲੀਆ ਜਾਣਾ। ਕਦੇ ਉਹਨਾਂ ਨੂੰ ਕਿਤੇ ਤੁਸੀਂ ਗਾਈਡ ਕੀਤਾ ਵੀ ਤੁਸੀਂ ਪੰਜਾਬ 'ਚ ਰਹਿ ਕੇ ਗ੍ਰੈਜੂਏਸ਼ਨ ਕਰੋ, ਡਾਕਟਰ ਬਣੋ, ਇੰਜੀਨੀਅਰ ਬਣੋ, ਵਕੀਲ ਬਣੋ, ਠੀਕ ਹੈ, CA ਬਣੋ, ਠੀਕ ਹੈ ਜੀ, IPS ਬਣੋ, IAS ਬਣੋ, ਕਦੇ ਉਹਨਾਂ ਨੂੰ ਗਾਈਡ ਕੀਤਾ ਤੁਸੀਂ? ਸਿਰਫ ਜਿਹੜਾ ਇੱਕ ਪਾਸਾ ਵਿਖਾ ਕੇ ਭੋਲੇ ਭਾਲੇ ਲੋਕਾਂ ਦਾ, ਜਿਹੜਾ ਪੰਜਾਬ ਦੇ ਲੋਕਾਂ ਦਾ ਮਾਈਂਡ ਡਿਵਰਟ ਹੋਇਆ, ਪੰਜਾਬ ਨੂੰ ਆਰਥਿਕ ਨੁਕਸਾਨ, ਹਜ਼ਾਰਾਂ ਕਰੋੜ ਜਿਹੜਾ ਪੰਜਾਬ ਦਾ ਪੈਸਾ ਫੋਰਨ ਦੇ ਵਿੱਚ ਸਟੂਡੈਂਟਾਂ ਦੇ ਰੂਪ 'ਚ ਚਲਾ ਗਿਆ, ਜ਼ਮੀਨਾਂ ਵੇਚਣੀਆਂ ਪਈਆਂ, ਪੰਜਾਬ ਦੇ ਲੋਕ ਕਰਜ਼ਾਈ ਹੋ ਗਏ। ਇਹ ਕਿਹਦੇ ਕਰਕੇ ਹੋਇਆ? ਮੈਂ ਇਹਦਾ ਵੀ ਜਵਾਬ ਜਾਣੂੰਗਾ ਵੀ ਕਿਉਂ ਹੋਇਆ। ਇਸ ਕਰਕੇ ਸੱਚਾਈ ਹਮੇਸ਼ਾ ਸੱਚਾਈ ਹੀ ਹੁੰਦੀ ਆ, ਜਿਹੜਾ ਝੂਠ ਆ ਹਮੇਸ਼ਾ ਝੂਠ ਹੀ ਹੁੰਦਾ। ਹੁਣ ਬਾਹਰਲੇ ਮੁਲਕ ਕਿਉਂ ਬਣੇ ਸੀ, ਕਿਸ ਵਾਸਤੇ ਬਾਹਰਲੇ ਮੁਲਕ ਆਪਣੇ ਲੋਕ ਜਿਹੜੇ ਪੰਜਾਬੀ ਅਰਬ ਕੰਟਰੀਆਂ ਜਾਂ ਦੂਜੀਆਂ ਕੰਟਰੀਆਂ ਜਾਂਦੇ ਸੀ, ਕਿਉਂ ਜਾਂਦੇ ਸੀ? ਪਰਿਵਾਰ ਦਾ ਇੱਕ ਮੈਂਬਰ ਜਾਂਦਾ ਸੀਗਾ, ਕਮਾਈ ਕਰਕੇ ਮੁੜ ਆਉਂਦਾ ਸੀਗਾ, ਠੀਕ ਹੈ। ਆਪਾਂ ਸਿਸਟਮ ਬਣਾ ਲਿਆ ਵੀ ਚਲੋ ਜੋ ਜੀਆ ਜੰਤ, ਚਲੋ ਤੁਸੀਂ ਮਾਮੇ ਚਾਚੇ ਤਾਏ ਸਭ ਉਧਰ ਢੋਲੇ ਆਪਾਂ, ਠੀਕ ਹੈ। ਫਿਰ ਆਪਾਂ ਪੰਜਾਬ ਨੂੰ ਨਿੰਦਦੇ ਹਾਂ ਵੀ ਪੰਜਾਬ ਆਏ ਆ। ਹੁਣ ਬਹੁਤ ਸਾਰੇ ਕੇਸਾਂ ਦੇ ਵਿੱਚ ਆਏ ਬੰਦੇ ਆਪਦੇ ਬਜ਼ੁਰਗਾਂ ਦੇ ਭੋਗ ਤੇ ਜਾਂ ਡੈਥ ਤੇ ਨਹੀਂ ਪਹੁੰਚ ਸਕੇ, ਉਹ ਵੀ ਸੰਸਥਾਵਾਂ ਨੂੰ ਵੀ ਤੁਸੀਂ ਲੈ ਲਓ ਜੀ 10,000 ਰੁਪਈਆ, ਬਾਪੂ ਦਾ ਆਪੇ ਭੋਗ ਪਾ ਦਿਓ। ਕੀ ਅਸੀਂ ਇਹੋ ਜਿਹਾ ਕਲਚਰ ਚਾਹੁੰਦੇ ਹਾਂ? ਕੀ ਇਹੋ ਜਿਹਾ ਮੁਲਕ ਚਾਹੁੰਦੇ ਹਾਂ ਵੀ ਜਿਹੜਾ ਇਹ ਇੱਥੋਂ ਤੱਕ ਨੌਬਤ ਆ ਜੇ ਕਿ ਸਾਡੇ ਬਜ਼ੁਰਗਾਂ ਦੀ ਜਿਹੜਾ ਆਖਰੀ ਜਿਹੜੀ ਹੈਗੀ ਕਿਰਿਆਕਰਮ ਵੀ ਨਾ ਕੀਤਾ ਜਾ ਸਕੇ? ਕੀ ਤੁਸੀਂ ਚਾਹੁੰਦੇ ਆ ਵੀ 18 ਜਾਂ 20 ਸਾਲ ਦੇ ਚਲੇ ਗਏ, ਸਾਰੀ ਜ਼ਿੰਦਗੀ ਤੁਸੀਂ ਕਰਜ਼ਾ ਲਾਹੁੰਦੇ, ਕਿਸ਼ਤਾਂ ਲਾਹੁੰਦੇ ਜਹਾਨ ਤੋਂ ਤੁਰ ਪਓ, ਤੇ ਜਿਹੜੇ ਤੁਹਾਡੇ ਜਵਾਕ ਆ ਵੱਡੇ ਹੋ ਕੇ ਕਹਿਣ ਵੀ ਜਿਹੜਾ ਘਰ ਤੁਸੀਂ ਕਿਸ਼ਤਾਂ ਲਾਹੀਆਂ, ਸਾਰੀ ਉਮਰ ਕੰਮ ਕੀਤਾ ਸੀ, ਉਸ ਘਰ 'ਚ ਨਹੀਂ ਰਹਿਣਾ ਗਾ, ਸਾਡਾ ਉਹ ਘਰ ਨਹੀਂ ਗਾ।
ਕੀ ਇਹ ਨਹੀਂ ਹੋ ਰਿਹਾ ਗਾ? ਤੁਹਾਡੇ ਜਿਹੜੇ ਜਵਾਕ ਹੈ, ਟੀਨੇਜਰ ਆ, ਕਨੇਡਾ ਅਮਰੀਕਾ ਮੁਲਕਾਂ ਦੇ ਵਿੱਚ ਜਿਹੜੇ ਜਵਾਕ ਵੱਡੇ ਹੋ ਰਹੇ ਆ, ਕੀ ਉਹ ਨਹੀਂ ਕਹਿੰਦੇ ਕਿ ਵੀ ਅਸੀਂ ਘਰੇ ਨਹੀਂ ਆਉਣਾ ਜਾਂ ਅਸੀਂ ਫਲਾਨੇ ਥਾਂ ਤੇ ਅਸੀਂ ਇੰਡੀਪੈਂਡੈਂਟ ਆ, ਅਸੀਂ ਗੋਰੇ ਨਾਲ ਵਿਆਹ ਕਰਾਉਣਾ, ਅਸੀਂ ਕਾਲੇ ਨਾਲ ਵਿਆਹ ਕਰਾਉਣਾ? ਕੀ ਇਹ ਗੱਲਾਂ ਨਹੀਂ ਹੋ ਰਹੀਆਂ ਗੀਆਂ? ਕੀ ਇਹ ਸਾਡੇ ਕਲਚਰ ਦਾ ਹਿੱਸਾ ਹੈਗਾ ਜਾਂ ਕੀ ਤੁਸੀਂ ਐਕਸੈਪਟ ਕਰਦੇ ਇਹ ਚੀਜ਼ਾਂ? ਹੁਣ ਬਾਈਆਂ ਨੇ ਬੜੀ ਡਿਟੇਲ ਨਾਲ ਵੀਡੀਓ ਬਣਾਈ ਤਰਕ ਦੇ ਦੇ ਕੇ। LGBT ਤੇ ਤੁਸੀਂ ਗੱਲ ਕੀਤੀ, LGBT ਚੰਗਾ ਕਿ ਮਾੜਾ? ਐਬਸਫੋਰਡ ਦੇ ਵਿੱਚ LGBT ਤੇ ਕਿਉਂ ਧਰਨੇ ਲੱਗੇ, ਕਿਉਂ ਲੋਕਾਂ ਨੇ ਰੌਲਾ ਪਾਇਆ ਗਾ? ਕਿ ਅਸੀਂ ਪੰਜਾਬੀ ਚਾਹੁੰਦੇ ਆ ਵੀ ਜਿਹੜਾ ਹੈਗਾ ਸਾਡੇ ਜਵਾਕ ਆ ਉਹ ਕਾਮਨ ਬਾਥਰੂਮਾਂ ਦੇ ਵਿੱਚ ਜਾਣ? ਕੀ ਅਸੀਂ ਇਹ ਚੀਜ਼ਾਂ ਨੂੰ ਐਪਰੀਸ਼ੀਏਟ ਕਰਦੇ ਆ ਜੋ ਹੋ ਰਿਹਾ ਹੈਗਾ? ਇਸ ਕਰਕੇ ਜੋ ਸੱਚਾਈ ਆ ਉਹ ਸੱਚਾਈ ਆ, ਜੋ ਝੂਠ ਆ ਉਹ ਹਮੇਸ਼ਾ ਹੀ ਝੂਠ ਰਹੂਗਾ। ਆਪਾਂ ਜਿਹੜਾ ਹੈਗਾ ਅੰਨੇ ਭਗਤ ਨਾ ਬਣ ਕੇ ਆਪਾਂ ਇਸ ਸੱਚਾਈ ਨੂੰ ਜ਼ਰੂਰ ਐਕਸੈਪਟ ਕਰੀਏ। ਜੋ ਮਾੜੀ ਚੀਜ਼ ਆ ਉਹ ਮਾੜੀ ਹੁੰਦੀ ਹੈ, ਜੋ ਚੰਗੀ ਚੀਜ਼ ਆ ਉਹ ਚੰਗੀ। ਅਸੀਂ ਕਿਸੇ ਮੁਲਕ ਨੂੰ ਮਾੜਾ ਨਹੀਂ ਕਹਿੰਦੇਗੇ। ਅਸੀਂ ਹਮੇਸ਼ਾ ਹੀ ਕਿਹਾ ਵੀ ਬਾਹਰ ਜਾਓ, ਕਿਸੇ ਵੀ ਮੁਲਕ 'ਚ ਜਾਓ, ਪੈਸਾ ਕਮਾਓ, ਪਰ ਆ ਕੇ ਆਪਦੇ ਪੰਜਾਬ 'ਚ ਇਨਵੈਸਟ ਕਰੋ, ਜ਼ਮੀਨਾਂ ਖਰੀਦੋ, ਤਾਂ ਸਵਾਦ ਹੈ। ਸਾਡਾ ਪੰਜਾਬ ਵਧੇ, ਸਾਡੇ ਪੰਜਾਬੀਆਂ ਦੇ ਲੋਕਾਂ ਕੋਲੇ ਜ਼ਮੀਨਾਂ ਵਧਣ, ਲੋਕਾਂ ਨੂੰ ਕੰਮਕਾਰ ਮਿਲੇ, ਪੰਜਾਬ 'ਚ ਪੈਸਾ ਆਵੇ। ਪੰਜਾਬ ਦੇ ਜਿਹੜੇ ਸਟੂਡੈਂਟ ਆ, ਭੈਣ ਭਰਾ ਸਾਡੇ ਪਲੱਸ 2 ਕਰਕੇ ਇਹ ਸੋਚ ਨਾ ਰੱਖਣ ਵੀ ਇਹ ਪੰਜਾਬ 'ਚ ਕੁਛ ਹੈ ਨਹੀਂਗਾ, ਅਸੀਂ ਫਲਾਨੇ ਮੁਲਕ 'ਚ ਜਾਣਾ। ਉਹ ਇਹ ਸੋਚ ਰੱਖਣ ਵੀ ਅਸੀਂ ਇੱਥੇ ਗ੍ਰੈਜੂਏਸ਼ਨ ਕਰਨੀ ਹੈ, ਇੱਥੇ MA BEd, ਇੱਥੇ ਮਾਸਟਰ ਡਿਗਰੀ ਕਰਨੀ ਹੈ, ਇੱਥੇ ਕੋਰਸ ਕਰਕੇ ਇੱਥੇ ਕਾਮਯਾਬ ਹੋਣਾ, ਤਾਂ ਸਵਾਦ ਹੈ। ਹੁਣ ਸਭ ਤੋਂ ਵੱਡਾ ਮੈਟਰ ਹੈ ਹਨਾ, ਜਿਹੜੇ ਬਾਈਆਂ ਨੇ, ਫਿਰ ਮੇਰੀ ਗੱਲ ਉੱਥੇ ਆ ਜਾਂਦੀ ਵੀ ਵੀਡੀਓ ਬਣਾਈ ਹੈ, ਕਨੇਡਾ ਦੇ ਫੇਵਰ 'ਚ ਵੀਡੀਓ ਬਣਾਈ ਹੈ, ਕੀ ਤੁਸੀਂ ਨਸਲਕੁਸ਼ੀ ਨਹੀਂ ਮੰਨਦੇ ਵੀ ਨਸਲਕੁਸ਼ੀ ਹੋ ਰਹੀ ਹੈ? ਜੇ ਤੁਸੀਂ ਕਹਿੰਦੇ ਆ ਵੀ ਨਸਲਕੁਸ਼ੀ ਨਹੀਂ ਹੋ ਰਹੀ ਤਾਂ ਇੱਕ ਵੀਡੀਓ ਤੁਸੀਂ ਜ਼ਰੂਰ ਪੋਸਟ ਕਰਿਓ ਜੇ, ਠੀਕ ਹੈ। ਕੀ ਤੁਸੀਂ ਇਹ ਵੀ ਵੀਡੀਓ ਪੋਸਟ ਕਰਿਓ ਜੇ ਵੀ ਸਾਡੇ ਜਵਾਕ ਆ ਜਿਹੜੇ ਵੱਡੇ ਹੋ ਕੇ ਪੰਜਾਬੀ ਮੁੰਡੇ ਕੁੜੀਆਂ ਨਾਲ ਵਿਆਹ ਕਰਾਉਣਗੇ, ਪੰਜਾਬ ਮੁੜਨਗੇ, ਜਿਹੜੀਆਂ ਜ਼ਮੀਨ ਜਾਇਦਾਦਾਂ ਸਾਡੇ ਬਜ਼ੁਰਗਾਂ ਨੇ ਖੂਨ ਪਸੀਨਾ ਵਹਾ ਕੇ ਬਣਾਈਆਂ ਜਾਂ ਸਾਡੇ ਗੁਰੂਆਂ ਨੇ, ਸਾਡੇ ਯੋਧਿਆਂ ਨੇ ਇਹ ਜ਼ਮੀਨਾਂ ਨੂੰ ਬਚਾਉਣ ਵਾਸਤੇ ਯੁੱਧ ਲੜੇ ਆ, ਉਹ ਜ਼ਮੀਨਾਂ ਦੀ ਦੇਖ ਰੇਖ ਕਰਨਗੇ, ਉਹ ਜ਼ਮੀਨਾਂ 'ਚ ਖੇਤੀ ਕਰਨਗੇ, ਉਹ ਜ਼ਮੀਨਾਂ ਨੂੰ ਸੰਭਾਲਣਗੇ। ਤੁਸੀਂ ਇਹ ਵੀਡੀਓ ਜ਼ਰੂਰ ਬਣਾਇਓ ਜੇ, ਜਾਂ ਤੁਸੀਂ ਐਕਸੈਪਟ ਕਰੋ ਇਹ ਗੱਲ ਵੀ ਸਾਡੇ ਜਵਾਕਾਂ ਨੇ ਪੰਜਾਬ 'ਚ ਨਹੀਂ ਆਉਣਾ, ਉਹਨਾਂ ਨੂੰ ਪੰਜਾਬ ਨਾਲ ਕੋਈ ਲਗਾਅ ਨਹੀਂ, ਉਹ ਜਿਹੜੀ ਸਾਡੀ ਜ਼ਮੀਨ ਆ ਸਾਡੇ ਜਿਉਂਦੇ ਜੀ ਤਾਂ ਠੀਕ ਹੈ, ਸਾਡੇ ਜਾਣ ਤੋਂ ਬਾਅਦ ਉਹ ਜ਼ਮੀਨਾਂ ਵੇਚਣਗੇ। ਇਹ ਵੀਡੀਓ ਬਣਾ ਕੇ ਐਕਸੈਪਟ ਕਰੋ, ਇਹ ਚੀਜ਼ ਜ਼ਰੂਰ ਪੋਸਟ ਕਰਿਓ ਵੀ ਇਹ ਗੱਲ ਨਹੀਂ ਹੈਗੀ। ਤਾਂ ਇਸ ਕਰਕੇ ਹਮੇਸ਼ਾ ਹੀ ਜਿਹੜਾ ਹੈਗਾ ਨਸਲਕੁਸ਼ੀ ਹੈ ਜਿਹੜਾ ਇੱਕ ਬਹੁਤ ਵੱਡਾ ਮੁੱਦਾ, ਸਾਨੂੰ ਉਹਦੇ ਬਾਰੇ ਚਿੰਤਤ ਹੋਣਾ ਚਾਹੀਦਾ ਹੈਗਾ। ਜੋ ਫੈਮਲੀਆਂ ਕਨੇਡਾ, ਅਮਰੀਕਾ ਕਿਸੇ ਵੀ ਮੁਲਕ ਨੂੰ ਛੱਡ ਕੇ ਆਈਆਂ, ਉਹ ਵਾਕਿਆ ਹੀ ਆਪਦੇ ਇਸ ਚਿੰਤਾ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਚਿੰਤਤ ਸੀ। ਉਹ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਹੈਗੇ ਜਵਾਕ ਹੈ ਵੱਡੇ ਹੋ ਕੇ ਇਹੋ ਜਿਹੇ ਮੁਲਕਾਂ ਦੇ ਵਿੱਚ, ਇਹੋ ਜਿਹੇ ਸਿਸਟਮ ਦੇ ਵਿੱਚ ਵੱਡੇ ਹੋਣ। ਅਸੀਂ ਉਹਨਾਂ ਨੂੰ ਪੰਜਾਬ ਨਾਲ ਜੋੜਨਾ, ਆਪਦੀ ਮਿੱਟੀ ਨਾਲ ਜੋੜਨਾ, ਆਪਦੀ ਸੰਸਕ੍ਰਿਤੀ ਨਾਲ ਜੋੜਨਾ, ਆਪਦੇ ਪੰਜਾਬ 'ਚ ਵੱਡੇ ਕਰਨਾ, ਇੱਥੇ ਵਧੀਆ ਅਫਸਰ ਬਣਾਉਣਾ, ਇੱਥੇ ਨੌਕਰੀਆਂ ਦਿਵਾਉਣੀਆਂ ਹੈਗੀਆਂ। ਉਹ ਭਗੌੜੇ ਨਹੀਂ ਆਪਾਂ ਉਹਨਾਂ ਨੂੰ ਕਹਿ ਸਕਦੇ। ਉਹਨਾਂ ਦੀ ਸੋਚ ਬਹੁਤ ਡੂੰਘੀ ਸੋਚ ਹੈ। ਜੇ ਤੁਹਾਡੀ ਅੱਜ ਨਹੀਂ ਨਾ ਸੋਚ ਵੀ ਕਨੇਡਾ ਬਹੁਤ ਵੱਡਾ ਮੁਲਕ, ਬਹੁਤ ਵਧੀਆ ਮੁਲਕ ਹੈ, ਬਹੁਤ ਵਧੀਆ ਸਿਸਟਮ ਹੈ, ਜਦੋਂ ਤੁਹਾਡੇ ਜਵਾਕ ਵੱਡੇ ਹੋ ਗਏ, ਟੀਨੇਜਰ ਹੋ ਗਏ, ਉਦੋਂ ਤੁਹਾਨੂੰ ਕਿਸੇ ਸਟੇਜ 'ਤੇ ਜਾ ਕੇ ਜ਼ਰੂਰ ਰਿਅਲਾਈਜ਼ ਹੋਊਗਾ ਵੀ ਕਨੇਡਾ ਦੇ ਡਰਾਬੈਕ ਕੀ ਆ। ਪੈਸਾ ਜ਼ਰੂਰ ਕਮਾਇਆ ਜਾ ਸਕਦਾ, ਡਾਲਰ ਜ਼ਰੂਰ ਤੁਹਾਡੇ ਅਕਾਊਂਟਾਂ 'ਚ ਵਾਧੂ ਹੋਣਗੇ, ਪਰ ਜੋ ਚੀਜ਼ਾਂ ਤੁਸੀਂ ਗਵਾਓਗੇ ਉਹ ਤੁਹਾਨੂੰ ਅਹਿਸਾਸ ਬਾਅਦ 'ਚ ਹੋਊਗਾ ਵੀ ਕੀ ਗਵਾਇਆ ਤੁਸੀਂ। ਜਿਹੜਾ ਹੈਗਾ ਮੁੰਡੇ ਕੁੜੀਆਂ ਇਕੱਠੇ ਕਈ ਕਈ ਘਰਾਂ ਦੇ ਵਿੱਚ ਰਹਿ ਰਹੇ ਆ, ਕੀ ਤੁਸੀਂ ਕਿਸੇ ਨੇ ਉਹ ਵੀਡੀਓ ਬਣਾ ਕੇ ਪਾਈ ਹੈ ਵੀ ਆਹ ਦੇਖੋ ਜੀ ਬਹੁਤ ਮਾੜਾ ਕੰਮ ਹੋ ਰਿਹਾ? ਸਿਰਫ ਉਹ ਬੰਦਿਆਂ ਨੇ ਗੱਲਾਂ ਦੱਸੀਆਂ ਜੋ ਪੰਜਾਬ ਤੋਂ ਕਨੇਡਾ ਤੋਂ ਮੁੜ ਕੇ ਆਏ ਆ ਵੀ ਉੱਥੇ ਆਹ ਕੁਛ ਹੋ ਰਿਹਾ। ਤੁਸੀਂ ਕਦੇ ਦੱਸਿਆ ਵੀ ਇਹ ਗੱਲ ਬਹੁਤ ਮਾੜੀ ਹੋ ਰਹੀ ਹੈ ਜੀ? ਤੁਸੀਂ ਕਿਸੇ ਦੀ ਹੈਲਪ ਕੀਤੀ ਆ ਵੀ ਜਿਹੜੇ 5-7 ਰਹਿ ਰਹੇ ਆ ਤੁਸੀਂ ਆ ਜਾਓ ਵੀ ਅਸੀਂ ਤੁਹਾਨੂੰ ਜਿਹੜਾ ਹੈਗਾ ਅਕਮੋਡੇਸ਼ਨ ਦਿੰਦੇ ਆ, ਬੇਸਮੈਂਟ ਦਿੰਦੇ ਆ, ਤੁਸੀਂ ਇੱਥੇ ਇੰਨੇ ਜਾਣੇ ਨਾ ਰਹੋ? ਕਿਤੇ ਕਿਸੇ ਦੀ ਹੈਲਪ ਕੀਤੀ ਆ? ਮਹਿੰਗਾਈ ਕਿੰਨੀ ਹੋ ਗਈ, ਲੋਕਾਂ ਦੀ ਘਰ ਖਰੀਦਣ ਦੀ ਪਹੁੰਚ ਤੋਂ ਬਾਹਰ ਹੋ ਗਏ, ਲੋਕਾਂ ਤੋਂ ਰੈਂਟ ਨਹੀਂ ਭਰਿਆ ਜਾ ਰਿਹਾ, ਹੈਂਡ ਟੂ ਮਾਊਥ ਹੋਏ ਪਏ ਆ। ਇਹ ਕਹਿ ਦੇਣਾ, ਕਦੇ ਤੁਸੀਂ ਇਕੋਨਮੀ, ਇੰਡੀਆ ਦੀ ਇਕੋਨਮੀ ਤੇ ਕੈਨੇਡਾ ਦੀ ਇਕੋਨਮੀ ਨੂੰ ਕੰਪੈਰੀਜ਼ਨ ਕੀਤਾ? ਤੁਸੀਂ ਕਦੇ ਇੰਡੀਆ ਦੇ ਇਨਫਰਾਸਟ੍ਰਕਚਰ ਨਾਲ ਕਨੇਡਾ ਦੇ ਇਨਫਰਾਸਟ੍ਰਕਚਰ ਨਾਲ ਕੰਪੇਅਰ ਕੀਤਾ? ਅੱਜ ਦੇ ਟਾਈਮ ਦੇ ਵਿੱਚ ਇੰਡੀਆ ਕਿੱਥੇ ਖੜਾ, ਕਨੇਡਾ ਕਿੱਥੇ ਖੜਾ, ਕਦੇ ਕੰਪੇਅਰ ਕੀਤਾ? ਸਿਰਫ ਜਿਹੜੀਆਂ ਫੈਮਲੀਆਂ ਹੌਸਲਾ ਕਰਕੇ ਮੁੜ ਕੇ ਆਈਆਂ ਉਹਨਾਂ ਨੂੰ ਕਹਿਣਾ ਕਿ ਉਹ ਕਨੇਡਾ ਤੋਂ ਭੱਜ ਕੇ ਗਏ ਆ ਜੀ, ਕੰਮ ਤੋਂ ਡਰ ਕੇ ਗਏ ਆ, ਉਹਨਾਂ ਤੋਂ ਇੱਥੇ ਕੰਮ ਨਹੀਂ ਹੋਇਆ ਜਾਂ ਪੈਸਾ ਜੋੜ ਕੇ ਗਏ ਆ, ਤੇ ਚੰਗੀ ਗੱਲ ਆ। ਅਸੀਂ ਵੀ ਇਹੀ ਰਿਕੁਐਸਟ ਕਰਦੇ ਆ ਸਾਰਿਆਂ ਨੂੰ ਵੀ ਜਿਹੜੇ ਚੰਗੇ ਬੰਦੇ ਆ, ਜਿਨ੍ਹਾਂ ਨੇ ਚੰਗਾ ਪੈਸਾ ਕਮਾ ਲਿਆ, ਉਹ ਪੰਜਾਬ 'ਚ ਇਨਵੈਸਟ ਕਰੋ, ਪੰਜਾਬ 'ਚ ਆ ਕੇ ਇਨਵੈਸਟ ਕਰੋ, ਪੰਜਾਬ 'ਚ ਬੜਾ ਸਕੋਪ ਹੈ। ਪੰਜਾਬ 'ਚ ਜ਼ਮੀਨਾਂ ਖਰੀਦੋ, ਪੰਜਾਬ ਦੀਆਂ ਜ਼ਮੀਨਾਂ ਬਚਾਓ। ਆਪਦੇ ਮੁਲਕ ਵਾਪਸ ਆ ਜਾਣੇ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਹਮੇਸ਼ਾ ਚੰਗਾ ਹੀ ਹੁੰਦਾ ਹੈਗਾ। ਪੰਜਾਬ ਦੀ ਸਰੋ ਜ਼ਮੀਨ ਛੱਡ ਕੇ ਇੱਥੋਂ ਭੱਜਣਾ ਉਹ ਨਹੀਂ ਚੰਗਾ ਹੁੰਦਾ। ਆਪਾਂ ਉਹਨੂੰ ਕਿਤੇ ਨਾ ਕਿਤੇ ਜ਼ਰੂਰ ਆਪਾਂ ਇਹ ਕਹਿ ਸਕਦੇ ਹਾਂ ਵੀ ਜੋ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਉਹ ਚੰਗਾ ਨਹੀਂ ਕਰ ਰਹੇ। ਉਸ ਵੀਡੀਓ ਦੇ ਵਿੱਚ ਬਾਈਆਂ ਨੇ ਕਿਹਾ ਵੀ ਤੁਸੀਂ ਜੇ ਪੰਜਾਬ ਜਾਣਾ ਚੁੱਪ ਕਰਕੇ ਜਾਓ, ਰੌਲਾ ਨਾ ਪਾਓ। ਰੌਲਾ ਕਿਉਂ ਨਾ ਪਾਓ ਬਈ? ਜੇ ਉਹਨਾਂ ਨੂੰ ਸਾਡੀ ਕਮਿਊਨਿਟੀ ਦਾ, ਸਾਡੇ ਲੋਕਾਂ ਦਾ ਫਿਕਰ ਹੈ, ਉਹਨਾਂ ਨੂੰ ਫਿਕਰ ਆਉਂਦਾ, ਉਹ ਜੇ ਚਾਰ ਬੰਦਿਆਂ ਨੂੰ ਗਾਈਡ ਕਰਦੇ ਆ ਵੀ ਉੱਥੋਂ ਦੀ ਸੱਚਾਈ ਦੱਸਦੇ ਆ, ਤਾਂ ਕੀ ਮਾੜਾ ਕੀਤਾ ਹੈਗਾ ਉਹਨਾਂ ਨੇ?
ਤੁਸੀਂ ਜਿੰਨੇ ਵੀ Reverse Migration ਵਾਲੇ ਬੰਦਿਆਂ ਨੇ ਵੀਡੀਓ ਬਣਾਈਆਂ ਜਾਂ ਇੰਟਰਵਿਊ ਦਿੱਤੀਆਂ, ਤੁਸੀਂ ਇੱਕ ਵੀ ਵੀਡੀਓ ਚੱਕ ਕੇ ਉਹਦਾ ਤਰਕ ਕੱਢ ਕੇ ਉਹਦਾ ਬੰਦੇ ਦਾ ਨਾਂ ਲੈ ਕੇ ਇਹ ਦੱਸ ਦਿਓ ਵੀ ਉਹ ਬੰਦੇ ਨੇ ਆਹ ਗੱਲ ਇੱਥੇ ਗਲਤ ਕੀਤੀ ਆ, ਉਹ ਆਹ ਚੀਜ਼ ਨੂੰ ਗਲਤ ਕਹਿ ਰਿਹਾ, ਜਦੋਂ ਕਿ ਉੱਦਾਂ ਦੀ ਗੱਲ ਨਹੀਂ ਹੈਗੀ। ਤਰਕ ਦੇ ਆਧਾਰ ਤੇ ਆਪਾਂ ਗੱਲ ਕਰੀਏ, ਠੀਕ ਹੈ। ਜੇ ਕੋਈ ਵਾਪਸ ਮੁੜਨਾ ਚਾਹੁੰਦਾ ਜਾਂ ਵਾਪਸ ਮੁੜ ਰਿਹਾ ਤਾਂ ਉਹਨੂੰ ਆਪਾਂ ਐਪਰੀਸ਼ੀਏਟ ਕਰੀਏ, ਉਹਨੂੰ ਕਹੀਏ ਵੀ ਭਾਈ ਚੱਲ ਤੂੰ ਤਾਂ ਜਾ ਰਿਹਾ, ਸਾਥੋਂ ਜਾ ਨਹੀਂ ਹੁੰਦਾ ਜਾਂ ਅਸੀਂ ਹਜੇ ਸਿਸਟਮ ਦੇ ਵਿੱਚ ਉਲਝੇ ਹੋਏ ਹਾਂ, ਤਾਂ ਬਹੁਤ ਵਧੀਆ ਗੱਲ ਆ, ਉਹਨੂੰ ਐਪਰੀਸ਼ੀਏਟ ਕਰਨਾ, ਨਾ ਕਿ ਉਹਨਾਂ ਨੂੰ ਆਪਾਂ ਭਗੌੜੇ ਕਹੀਏ। ਇਹ ਜਿਹੜੀਆਂ ਗੱਲਾਂ ਸੀਗੀਆਂ ਮੈਂ ਡਿਸਕਸ ਕਰਨਾ ਚਾਹੁੰਦਾ ਸੀਗਾ ਤੁਹਾਡੇ ਨਾਲ, ਤਾਂ ਹੀ ਇਹ ਵੀਡੀਓ ਮੈਂ ਬਣਾਉਣ ਲੱਗਿਆ ਸੀ। ਵੀਡੀਓ ਦਾ ਮਕਸਦ ਸਿਰਫ ਇਹੀ ਆ ਵੀ ਕੋਈ ਮੁਲਕ ਕੋਈ ਨਹੀਂ ਮਾੜਾ ਹੁੰਦਾ, ਮੁਲਕਾਂ ਦੇ ਸਿਸਟਮ ਆਪਾਂ ਜ਼ਰੂਰ ਕਹਿ ਸਕਦੇ ਹਾਂ ਮਾੜੇ ਹੁੰਦੇ ਆ। ਸਾਡੇ ਪੰਜਾਬੀ ਬਹੁਤ ਮਿਹਨਤੀ ਆ, ਜੁਝਾਰੂ ਆ, ਸੂਝਵਾਨ ਹੈ, ਕਮਾਈ ਬਹੁਤ ਕਰ ਲਈ ਉਹਨਾਂ ਨੇ, ਬਹੁਤ ਪੰਜਾਬ ਨੂੰ ਬਾਹਰਲੇ ਮੁਲਕਾਂ ਦੀ ਦੇਣ ਵੀ ਹੈ, ਬਾਹਰਲਾ ਪੈਸਾ ਪੰਜਾਬ 'ਚ ਆਇਆ, ਪੰਜਾਬੀਆਂ ਨੇ ਗਰੋ ਕੀਤੇ, ਘਰ ਪਾਏ, ਕੋਠੀਆਂ ਲਈਆਂ। ਪਰ ਜਿਹੜਾ ਸੋਚ ਹੈ ਬੰਦੇ ਦੀ ਉਹ ਇਹੀ ਹੋਣੀ ਚਾਹੀਦੀ ਹੈ ਵੀ ਕੁਛ ਟਾਈਮ 20 ਸਾਲ, 25 ਸਾਲ, 30 ਸਾਲ ਲਾ ਕੇ ਜੇ ਬੰਦਾ ਆਪਦੇ ਵਤਨ ਵਾਪਸ ਆਵੇ, ਆਪਦੇ ਵਤਨ ਆਪਦੇ ਪੰਜਾਬ 'ਚ ਇਨਵੈਸਟ ਕਰੇ ਤਾਂ ਉਹਦੇ ਵਰਗੀ ਰੀਸ ਨਹੀਂ, ਉਹ ਸੋਨੇ ਤੇ ਸੁਹਾਗਾ। ਜੇ ਆਪਾਂ ਕਹੀਏ ਵੀ ਅਸੀਂ ਤਾਂ ਬਸ ਹੁਣ ਇੱਥੋਂ ਜੋਗੇ ਰਹਿ ਗਏ ਆ, ਬਸ ਇਹ ਮੁਲਕ ਨਹੀਂ ਛੱਡਣਾ, ਸਾਡੇ ਜਵਾਕ ਵੀ ਇੱਥੇ ਵੱਡੇ ਹੋਣਗੇ, ਇੱਥੇ ਵਿਆਹ ਕਰਾਉਣਗੇ, ਗੋਰਿਆਂ ਨਾਲ ਕਰਾਈ ਜਾਣ, ਕਾਲਿਆਂ ਨਾਲ ਕਰਾਈ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ ਉਹ ਅੰਗਰੇਜ਼ੀ ਬੋਲੀ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ ਉਹ ਪੰਜਾਬੀ ਸਿੱਖਦੇ ਆ ਜਾਂ ਨਹੀਂ ਸਿੱਖਦੇਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਉਹ ਸਾਡੇ ਪੇਰੈਂਟਸ ਨੂੰ, ਠੀਕ ਹੈ, ਓਲਡ ਕੇਅਰ ਹੋਮ ਦੇ ਵਿੱਚ ਭੇਜਣ, ਸਾਨੂੰ ਕੋਈ ਫਰਕ ਨਹੀਂ ਪੈਂਦਾ ਜੇ ਉਹ ਸਾਡੀਆਂ ਜ਼ਮੀਨਾਂ ਪੰਜਾਬ ਤੋਂ ਆ ਕੇ ਵੇਚ ਦੇਣ, ਉੱਥੋਂ ਕਨੇਡਾ ਤੋਂ ਆ ਕੇ ਜਾਂ ਬਾਹਰਲੇ ਮੁਲਕਾਂ ਚੋਂ ਆ ਕੇ ਪੰਜਾਬ 'ਚ ਜਿਹੜੀਆਂ ਜ਼ਮੀਨਾਂ ਘਰ ਵੇਚ ਦੇਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਇਹ ਨਹੀਂ ਹੋਣਾ ਚਾਹੀਦਾ, ਫਰਕ ਪੈਣਾ ਚਾਹੀਦਾ ਹੈਗਾ, ਕਿਉਂਕਿ ਅੱਜ ਦੇ ਸਮੇਂ ਵਿੱਚ ਲੋੜ ਹੈ, ਪੰਜਾਬ ਨੂੰ ਲੋੜ ਹੈ, ਪੰਜਾਬ ਦੇ ਲੋਕਾਂ ਦੀ ਲੋੜ ਹੈ, ਪੰਜਾਬ ਨੂੰ ਭਾਈਚਾਰੇ ਦੀ ਲੋੜ ਹੈ। ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਰਿਕੁਐਸਟ ਕਰਦੇ ਹਾਂ NRI ਵੀਰ ਭਰਾਵਾਂ ਨੂੰ, ਜਿਨ੍ਹਾਂ ਜਿਨ੍ਹਾਂ ਦਾ ਵੀ ਸਰਦਾ, ਜਿਹੜੇ ਪੰਜਾਬ ਦੇ ਵਿਕਾਸ ਦੇ ਵਿੱਚ, ਪੰਜਾਬ ਦੀ ਤਰੱਕੀ 'ਚ ਯੋਗਦਾਨ ਪਾ ਸਕਦੇ ਆ, ਜਿਹੜੇ ਮੁੜ ਸਕਦੇ ਆ, ਜਿਨ੍ਹਾਂ ਨੇ ਸੋਹਣੀ ਕਮਾਈ ਕਰ ਲਈ ਆ, ਜਿਹੜੇ ਚਾਹੁੰਦੇ ਆ ਵੀ ਅਸੀਂ ਆਪਦੇ ਜਵਾਕਾਂ ਨੂੰ ਵਧੀਆ ਮਾਹੌਲ ਦੇਣਾ ਗਾ, ਵਧੀਆ ਪਰਵਰਿਸ਼ ਦੇਣੀ ਆ, ਵਧੀਆ ਉਹਨਾਂ ਨੂੰ ਸਟੱਡੀ ਦੇਣੀ ਆ, ਤਾਂ ਪੰਜਾਬ ਤੋਂ ਬੈਟਰ ਕੋਈ ਸੂਬਾ ਹੋ ਨਹੀਂ ਸਕਦਾ ਗਾ। ਕਿਉਂ ਅਮਰੀਕਾ ਵਰਗੇ ਜਿਹੜੇ ਦੇਸ਼ ਆ ਇੰਡੀਆ ਤੋਂ ਹੀ ਡਾਕਟਰ ਇੰਜੀਨੀਅਰ ਹਾਇਰ ਕਰਦੇ ਆ? ਇਸੇ ਕਰਕੇ ਕਰਦੇ ਆ ਕਿਉਂਕਿ ਜਿਹੜੀ ਇੰਡੀਆ ਦੀ ਸਟੱਡੀ ਆ ਬਹੁਤ ਨੈਕਸਟ ਲੈਵਲ ਦੀ ਸਟੱਡੀ ਆ, ਕੋਈ ਵਰਲਡ ਦੇ ਵਿੱਚ ਇੰਡੀਆ ਦੀ ਸਟੱਡੀ ਦਾ ਸਾਨੀ ਨਹੀਂ ਆ। ਇਸ ਕਰਕੇ ਸਾਨੂੰ ਜਿਹੜੇ ਵੀ ਬੰਦੇ ਪੰਜਾਬ ਤੋਂ ਕਨੇਡਾ ਵਰਗੇ ਮੁਲਕਾਂ ਤੋਂ ਵਾਪਸ ਆਏ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਹੈ। ਉਹ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਆ, ਸਾਨੂੰ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਇੱਦਾਂ ਦੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਵੀ ਉਹ ਤਾਂ ਜੀ ਭਗੌੜੇ ਆ, ਭੱਜ ਗਏ।
ਜੋ ਉਹਨਾਂ ਨੇ ਗੱਲਾਂ ਕੀਤੀਆਂ, ਉਹ ਤਰਕ ਦੇ ਆਧਾਰ ਤੇ ਸੱਚਾਈ ਦੀ ਗੱਲ ਹਮੇਸ਼ਾ ਕੀਤੀ ਆ ਉਹਨਾਂ ਨੇ। ਜੇ ਉਹਨਾਂ ਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਜਾਂ ਕਿਸੇ ਵੀਰ ਭਰਾ ਨੂੰ ਲੱਗਦਾ ਵੀ ਇਹਨਾਂ ਨੇ ਝੂਠ ਮਾਰਿਆ, ਤਾਂ ਤੁਸੀਂ ਉਹ ਪਾਰਟਿਕੂਲਰ ਬੰਦੇ ਦਾ ਉਸ ਵੀਡੀਓ ਦਾ ਜ਼ਿਕਰ ਕਰਕੇ ਇੱਕ ਵੀਡੀਓ ਜ਼ਰੂਰ ਪਾਇਓ ਜੇ ਵੀ ਇਸ ਬੰਦੇ ਨੇ ਇਸ ਵੀਡੀਓ ਦੇ ਵਿੱਚ ਆਹ ਗੱਲ ਗਲਤ ਕਹੀ ਆ, ਕਿਉਂਕਿ ਗੱਲਾਂ ਹਮੇਸ਼ਾ ਜਿਹੜੀਆਂ ਸੱਚੀਆਂ ਕੌੜੀਆਂ ਹੀ ਹੁੰਦੀਆਂ। ਬਾਕੀ ਤੁਸੀਂ ਜਿਹੜਾ ਹੈਗਾ ਤੁਸੀਂ ਆਪਦਾ ਤਰਕ ਦੇਣਾ ਹਨਾ, ਹਰੇਕ ਬੰਦੇ ਦੀ ਆਪਦੀ ਆਪਦੀ ਸੋਚ ਆ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਜਿਹੜੇ ਪੰਜਾਬ ਤੋਂ ਪੰਜਾਬ ਦੇ ਵਿੱਚ ਵਾਪਸ ਮੁੜੇ ਆ ਲੋਕ, ਅਸੀਂ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਹੌਸਲਾ ਕੀਤਾ, ਪੰਜਾਬ ਦੀ ਤਰੱਕੀ ਦੇ ਵਿੱਚ ਵਾਧਾ ਕੀਤਾ। ਸਤਿ ਸ਼੍ਰੀ ਅਕਾਲ।